ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਹੀ ਭਲੀ ਭਾਂਤ ਜਾਣਦੇ ਹਾਂ, 9 ਅਕਤੂਬਰ ਵਾਲੇ ਦਿਨ ਸਾਡਾ ਛੋਟਾ ਵੀਰ, ਨੌਜਵਾਨ ਵੀਰ ਭਾਈ ਗੁਰਪ੍ਰੀਤ ਸਿੰਘ ਹਰੀਨੌਂ, ਜਿਹਨੂੰ ਦਰਿੰਦਿਆਂ ਨੇ ਗੋਲੀਆਂ ਮਾਰ ਕੇ ਸ਼ਹਾਦਤ ਵੱਲ ਨੂੰ ਤੋਰ ਦਿੱਤਾ ਸੀ। ਜਿੰਨਾ ਚਿਰ ਇਹ ਖਬਰ ਤੁਰੀ, ਪੰਜਾਬ ਦੇ ਕੋਨੇ-ਕੋਨੇ ਤੱਕ ਖਿਲਰੀ, ਓਨਾ ਤੱਕ ਇੱਕ ਰਹੱਸ ਬਣਿਆ ਹੋਇਆ ਸੀ ਕਿ ਇਹਨੂੰ ਕਤਲ ਕਰਨ ਵਾਲੇ ਕੌਣ ਨੇ। ਆਪਾਂ ਲਾਸ਼ ਨੂੰ ਕਾਫੀ ਦਿਨ ਮੋਰਚਰੀ ਵਿੱਚ ਰੱਖਿਆ, ਦਬਾਅ ਬਣਾਉਣ ਦੇ ਤਹਿਤ ਸਾਰੀ ਗੱਲ ਹੁੰਦੀ ਰਹੀ, ਪਰ ਹੱਥ ਪੱਲੇ ਕੁਛ ਨਹੀਂ ਸੀ। ਫਿਰ ਹੌਲੀ-ਹੌਲੀ ਪ੍ਰਸ਼ਾਸਨ ਨੇ ਮੁਸਤੈਦੀ ਦਿਖਾਉਂਦਿਆਂ ਹੋਇਆਂ ਤਿੰਨ ਰੈਕੀ ਕਰਨ ਵਾਲੇ ਬੰਦਿਆਂ ਨੂੰ ਫੜਿਆ। ਉਸ ਤੋਂ ਬਾਅਦ ਆਪਾਂ ਉਹਦਾ ਸੰਸਕਾਰ ਕੀਤਾ, ਫਿਰ ਬਾਅਦ ਵਿੱਚ ਸ਼ੂਟਰ ਫੜੇ ਗਏ ਨੇ। ਅੱਜ ਦਾ ਜਿਹੜਾ ਸਾਡਾ 21 ਮੈਂਬਰੀ ਵਫਦ ਦਾ ਤੁਹਾਡੇ ਰੂਬਰੂ ਹੋਣ ਦਾ ਇੱਕੋ ਹੀ ਮਕਸਦ ਆ ਕਿ ਡੀਆਈਜੀ ਅਸ਼ਵਨੀ ਕਪੂਰ ਤੇ ਐਸਐਸਪੀ ਪ੍ਰਗਿਆ ਜੈਨ ਦੀ ਟੀਮ ਨੇ ਸੁਚੱਜੀ ਢੰਗ ਦੇ ਨਾਲ ਇਸ ਕੇਸ ਨੂੰ ਸੁਲਝਾਇਆ ਆ, ਸ਼ੂਟਰਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ। ਉਹਦੇ ਲਈ ਅਸੀਂ ਉਹਨਾਂ ਨੂੰ ਸ਼ਾਬਾਸ਼ੀ ਦੇਣਾ ਚਾਹੁੰਦੇ ਹਾਂ, ਸਮੁੱਚਾ ਵਫਦ। ਪਰੰਤੂ ਸਾਡੇ ਮਨ ਵਿੱਚ ਕੁਝ ਖਦਸ਼ੇ ਆ ਕਿ ਜਿੱਦਾਂ ਸੌਦਾ ਸਾਧ ਬੇਅਦਬੀ ਦਾ ਮਾਸਟਰਮਾਈਂਡ ਸੀ ਤੇ ਉਹਨੂੰ ਬੀਜੇਪੀ ਸਰਕਾਰ ਬਚਾਉਂਦੀ ਰਹੀ ਆ, ਇਦਾਂ ਹੀ ਇਸ ਕਤਲ ਕੇਸ ਵਿੱਚ ਜਿਹੜੇ ਮਾਸਟਰਮਾਈਂਡ ਆ, ਉਹਨਾਂ ਨੂੰ ਬੀਜੇਪੀ ਹਕੂਮਤ ਬਚਾਉਣ ਦੀ ਕੋਸ਼ਿਸ਼ ਕਰੇਗੀ। ਤੇ ਸਾਡਾ ਅੱਜ ਦਾ ਪ੍ਰੈਸ ਰਾਹੀਂ ਇਹ ਕਹਿਣ ਦਾ ਮਕਸਦ ਆ ਕਿ ਪ੍ਰਸ਼ਾਸਨ ਜਿਹੜਾ ਆ, ਉਹ ਫ੍ਰੀ ਹੈਂਡ ਹੋ ਕੇ ਜਿਹੜੇ ਵੀ ਮਾਸਟਰਮਾਈਂਡ ਹੈਗੇ ਆ, ਚਾਹੇ ਉਹ ਕੈਨੇਡਾ 'ਚ ਬੈਠੇ ਆ, ਚਾਹੇ ਉਹ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠੇ ਆ, ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਨਾਂ ਦੀ ਡੂੰਘੀ ਪੁੱਛਗਿੱਛ ਕਰਕੇ ਸੱਚ ਸਾਹਮਣੇ ਲਿਆਉਣ। ਤੇ ਜੇ ਕਿਤੇ ਆਨਾਕਾਨੀ ਕੀਤੀ ਤੇ ਫਿਰ ਖਾਲਸਾ ਪੰਥ ਸੰਘਰਸ਼ ਵਿੱਢਣ ਲਈ ਤਿਆਰ ਹੋਊਗਾ, ਕਿਉਂਕਿ ਇਹ ਹੁਣ ਕੋਈ ਲੁਕੀ ਛਿਪੀ ਗੱਲ ਨਹੀਂ ਰਹਿ ਗਈ। ਹੁਣ ਚਿੱਟੇ ਦੁੱਧ ਵਾਂਗੂ ਸਾਫ਼ ਹੋ ਗਿਆ ਕਿ ਇਹਦਾ ਗੁਰਪ੍ਰੀਤ ਸਿੰਘ ਹਰੀਨੌਂ ਦਾ ਜਿਹੜਾ ਕਤਲ ਆ, ਉਹਦੇ ਤਾਰ ਡਿਬਰੂਗੜ੍ਹ ਜੇਲ੍ਹ ਨਾਲ ਵੀ ਜੁੜਦੇ ਆ ਤੇ ਕੈਨੇਡਾ ਨਾਲ ਵੀ ਜੁੜਦੇ ਆ। ਸੋ ਪਿਛਲੇ ਦਿਨੀਂ ਅਰਸ਼ ਡਾਲੇ ਨੂੰ ਉੱਥੇ ਫੜਿਆ ਗਿਆ ਆ ਤੇ ਜਿਹੜੇ ਹੋਰ ਵੀ ਹੈਗੇ, ਪੱਪਲ ਵਰਗੇ ਜਾਂ ਹੋਰ ਲੋਕ ਜਿਹੜੇ ਹੈਗੇ ਆ, ਜਿਹੜੇ ਵਿਦੇਸ਼ਾਂ ਤੋਂ ਬੈਠ ਕੇ ਧਮਕੀਆਂ ਦਿੰਦੇ ਸੀਗੇ, ਜਿਹੜੇ ਹੋਰ ਰੋਮਾਣਿਆਂ ਦਾ ਕੋਈ ਇੱਕ ਵਿਅਕਤੀ ਹੈਗਾ, ਕੀ ਉਹਦਾ ਨਾਮ ਭਾਈ? ਗੋਰਾ ਰੋਮਾਣਾ।
ਜਿਹੜੇ ਇਸ ਗੱਲ ਨੂੰ ਸਾਰਿਆਂ ਨੇ ਇੱਕ ਸਾਜ਼ਿਸ਼ ਤਹਿਤ, ਕਿਉਂਕਿ ਜਿਹੜੀ 111 ਸਾਜ਼ਿਸ਼ ਤਹਿਤ ਆ, ਹੁਣ ਸਾਡਾ ਮਸਲਾ ਹੈਗਾ ਕਿ ਕਤਲ ਕਰਨ ਵਾਲੇ ਫੜ ਲਏ ਗਏ, ਕਾਤਲ ਫੜੇ ਗਏ ਆ, ਨਿਸ਼ਾਨਦੇਹੀ ਕਰਨ ਵਾਲੇ ਫੜੇ ਗਏ ਆ, ਪਰ ਕਤਲ ਕਰਵਾਇਆ ਕਿਹਨਾਂ ਨੇ ਆ? ਦੱਸ ਦਿੱਤਾ ਡੀਜੀਪੀ ਸਾਹਿਬ ਨੇ ਵੀ ਇਹਨਾਂ ਇਹਨਾਂ ਨੇ ਕਰਾਇਆ ਸੀ। ਖਦਸ਼ੇ ਸੀਗੇ, ਉਹ ਯਕੀਨ 'ਚ ਬਦਲ ਗਏ, ਪਰੰਤੂ ਹੁਣ ਉਹਨਾਂ ਲੋਕਾਂ ਨੂੰ ਸਲਾਖਾਂ ਦੇ ਪਿੱਛੇ ਦੇਣ ਦੀ ਲੋੜ ਆ। ਉਹਨਾਂ ਨੂੰ ਇਸ ਪਰਚੇ ਵਿੱਚ ਸ਼ਾਮਲ ਕਰਕੇ ਤੇ ਵਾਰੰਟ ਤੇ ਲਿਆ, ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਨਾਂ ਕੋਲੋਂ ਡੂੰਘੀ ਪੁੱਛਗਿੱਛ ਕਰਨ ਦੀ ਜ਼ਰੂਰਤ ਹੈਗੀ ਆ, ਜਿਹਦੇ ਵਾਸਤੇ ਜਿਹੜੀ ਮੈਂ ਪਹਿਲਾਂ ਦੱਸ ਚੁੱਕਾ ਕਿ ਜਿਹੜੀ ਸਰਕਾਰ ਹੈਗੀ ਆ ਬੀਜੇਪੀ, ਉਹ ਆਪਣਾ ਹੱਥਕੰਡਾ ਅਪਣਾਊਗੀ। ਜਿੱਦਾਂ ਸੌਦਾ ਸਾਧ ਨੂੰ ਬਚਾਉਂਦੇ ਰਹੇ, ਇੱਦਾਂ ਬਚਾਉਣਗੇ। ਪਰ ਜੇ ਇਹੋ ਜਿਹੀ ਪ੍ਰਸ਼ਾਸਨ ਨੇ ਕੋਈ ਗੱਲ ਕੀਤੀ ਤੇ ਅਸੀਂ ਕਿਸੇ ਕੀਮਤ ਦੇ ਉੱਤੇ ਵੀ ਉਹ ਬਖਸ਼ਾਂਗੇ ਨਹੀਂ, ਢਿੱਲੇ ਨਹੀਂ ਪਵਾਂਗੇ। ਸਾਡਾ ਜਿਹੜਾ 1 ਜਨਵਰੀ ਨੂੰ ਗੁਰਪ੍ਰੀਤ ਸਿੰਘ ਹਰੀਨੌਂ ਦੇ ਪਿੰਡ, ਸੌਰੀ, 1 ਦਸੰਬਰ ਨੂੰ ਸ੍ਰੀ ਸਹਿਜ ਪਾਠ ਦੇ ਭੋਗ ਪਾਏ ਜਾਣਗੇ ਤੇ ਉਦਣ ਤੱਕ ਜੇ ਕੋਈ ਨਾ ਗੱਲ ਹੋਈ ਤੇ ਅਗਲੇ ਸੰਘਰਸ਼ ਦੀ ਰੂਪਰੇਖਾ ਜਿਹੜੀ ਉਦਣ ਉਲੀਕੀ ਜਾਵੇਗੀ।
ਸਰਪੰਚ ਸਾਹਿਬ ਦਾ ਵੀ ਇੱਥੇ ਡਿਬਰੂਗੜ੍ਹ ਦਾ ਤੁਸੀਂ ਨਾਮ ਲੈ ਰਹੇ ਹੋ, ਕਿਸ ਦਾ ਨਾਮ ਲੈਣਾ ਚਾਹੁੰਦੇ ਹੋ?
ਡਿਬਰੂਗੜ੍ਹ ਵਿੱਚ ਅੰਮ੍ਰਿਤਪਾਲ ਬੈਠਾ ਹੋਇਆ। ਅਸੀਂ ਕੋਈ ਬੁੱਕਲ ਵਿੱਚ ਗੁੜ ਥੋੜ੍ਹੋ ਭੰਨਦੇ ਆ। ਅਸੀਂ ਸਪਸ਼ਟ ਹੈਗੇ ਆ ਕਿ ਉਹਨਾਂ ਲੋਕਾਂ ਨੇ, ਕਿਉਂਕਿ ਗੁਰਪ੍ਰੀਤ ਸਿੰਘ ਦੀ ਟਸਲ ਹੀ ਨਹੀਂ ਸੀ ਹੋਰ ਕਿਸੇ ਨਾਲ, ਤੇ ਉਹਨਾਂ ਲੋਕਾਂ ਨੇ ਕਰਵਾਇਆ ਆ। ਤੇ ਅਰਸ਼ ਡਾਲਾ ਹੈਗਾ ਉਹ ਗੈਂਗਸਟਰ, ਉਹ ਤਾਂ ਜ਼ਿੰਮੇਵਾਰੀ ਲਈ ਜਾਂਦਾ, ਪਰ ਉਹ ਕੋਲੋਂ ਦਵਾਈ ਗਈ ਜ਼ਿੰਮੇਵਾਰੀ ਆ ਉਹ 11 ਦਿਨ ਬਾਅਦ। ਪਰੰਤੂ ਜਿਹੜੇ ਲੋਕਾਂ ਨੇ ਕਰਾਇਆ ਆ, ਉਹ ਬੁੱਕਲ ਦੇ ਪਿੱਛੇ ਲੁੱਕ ਕੇ ਬੈਠੇ ਹੋਏ ਆ, ਉਹ ਜੇਲ੍ਹ ਦੀ ਆੜ ਲੈ ਕੇ ਗੱਲ ਕਰ ਰਹੇ ਆ ਕਿ ਜੇਲ੍ਹ ਚੋਂ ਨਹੀਂ ਹੋ ਸਕਦੇ। ਇਹ ਹੁਣ ਜਿਹੜੀ ਆ ਜਨਤਕ ਹੋਣੀ ਚਾਹੀਦੀ ਹੈ।
ਖੋਸਾ ਸਾਹਿਬ, ਤੁਸੀਂ ਬੀਜੇਪੀ ਨਾਲ ਗੱਲ ਨੂੰ ਜੋੜਿਆ ਹੈ।
ਜੀ।
ਡਿਬਰੂਗੜ੍ਹ ਦੀ ਜੇਲ੍ਹ ਦਾ।
ਜੀ।
ਉਹ ਤਾਂ ਪਿਛਲੇ 2 ਸਾਲ ਤੋਂ ਡਿਬਰੂਗੜ੍ਹ ਦੀ ਜੇਲ੍ਹ 'ਚ ਬੀਜੇਪੀ ਨੇ ਉਹਨੂੰ ਅੰਦਰ ਸੁੱਟਿਆ ਸੀਗਾ। ਇਹ ਕਿਵੇਂ ਜੋੜ
ਨਹੀਂ, ਕਈ ਵਾਰ ਜਿਹੜੀ ਸਕ੍ਰਿਪਟਡ ਗੇਮ ਹੁੰਦੀ ਆ ਨਾ, ਦੇਖਣ ਨੂੰ ਅਸੀਂ ਹੋਰ ਕੁਝ ਦੇਖਦੇ ਹੁੰਦੇ ਆ, ਪਰ ਜਿੱਦਾਂ ਹੀਰੋ ਫਿਲਮ 'ਚ ਮਰ ਜਾਂਦਾ ਆ, ਅਸਲੀ ਮਰਿਆ ਥੋੜ੍ਹਾ ਹੁੰਦਾ ਉਹ, ਉਹ ਤਾਂ ਡਰੈਸਿੰਗ ਰੂਮ 'ਚ ਚਾਹ ਪੀਂਦਾ ਹੁੰਦਾ ਆ। ਇੱਦਾਂ ਵੀ ਹੋ ਜਾਂਦਾ ਹੁੰਦਾ ਨਾ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਉਹਨੂੰ ਸਕ੍ਰਿਪਟ ਦੇ ਤਹਿਤ ਉੱਥੇ ਜੇਲ੍ਹ 'ਚ ਭੇਜਿਆ?
ਬਿਲਕੁਲ ਸਕ੍ਰਿਪਟਡ ਆ ਸਾਰਾ ਕੁਝ। ਇਹ ਕੋਈ ਐਨਐਸਏ ਸਕ੍ਰਿਪਟਡ ਆ, ਹੋਰ ਕੀ ਹੈਗਾ? ਇਹ 751 ਦਾ ਵਿਗੜਿਆ।
ਤੇ ਗੁਰਪ੍ਰੀਤ ਤੋਂ ਕੀ ਖਤਰਾ ਸੀ?
ਵੈਸੇ ਇਸ ਪਰਚੇ 'ਚ ਅੰਮ੍ਰਿਤਪਾਲ ਦਾ ਨਾਂ ਤਾਂ ਵੈਸੇ ਮੈਂਸ਼ਨ ਕਰ ਦਿੱਤਾ ਹੈਗਾ ਸੀ ਉਹਦੇ ਵਿੱਚ।
ਜੀ। ਪਰਚੇ ਵਿੱਚ ਨਾਮ ਮੈਂਸ਼ਨ ਕਰਨ ਨਾਲ ਜਰਨਲਿਸਟ ਸਾਹਿਬ ਗੱਲ ਮੁੱਕਦੀ ਨਹੀਂ ਨਾ। ਗੱਲ ਤਾਂ ਉਹਨੂੰ ਰਿਮਾਂਡ ਤੇ ਲਿਆਉਣ, ਪੁੱਛ ਦੱਸ ਕਰਨ ਤੇ ਉਹਨੂੰ ਇਹਦੇ ਵਿੱਚ ਫੇਰ ਗੱਲ ਠੀਕ ਹੋਏ।
ਕੀ ਕਾਰਨ ਰਹੇ ਜਿਹੜਾ ਗੁਰਪ੍ਰੀਤ ਦਾ ਜਿਹੜਾ ਕਤਲ ਆ, ਜਿਹੜਾ ਅੰਮ੍ਰਿਤਪਾਲ ਵੱਲੋਂ ਜਾਂ ਉਹਦੇ ਸਾਥੀਆਂ ਵੱਲੋਂ ਜਾਂ ਕਹਿ ਸਕਦੇ ਹਾਂ ਕਰਾਇਆ ਗਿਆ ਹੋਵੇ?
ਦੇਖੋ ਜੀ, ਕਤਲ ਤੱਕ ਤੇ ਗੱਲ ਜਾਣੀ ਨਹੀਂ ਚਾਹੀਦੀ। ਸੋਸ਼ਲ ਮੀਡੀਆ ਤੇ ਕੰਟਰੋਵਰਸੀ ਆ, ਹੋਰ ਤਾਂ ਕੁਝ ਹੈ ਹੀ ਨਹੀਂ ਸੀ। ਉਹ ਸੱਚ ਲਿਖਦਾ ਸੀਗਾ ਤੇ ਉਹਦੇ ਸੱਚ ਲਿਖਣ ਨੂੰ ਜਿਹੜੀ ਗੱਲ ਇਹ ਸਾਰੀ।
ਖਾਲਸਾ ਜੀ, ਤੁਸੀਂ ਸ਼ਾਬਾਸ਼ ਦਿੱਤੀ ਹੈ ਫਰੀਦਕੋਟ ਪੁਲਿਸ ਨੂੰ।
ਜੀ।
ਤੇ ਦੂਸਰੇ ਪਾਸੇ ਤੁਸੀਂ ਕਹਿਣਾ ਹਾਲੇ ਤੱਕ ਜਿਹੜੇ ਬੰਦੇ ਨਾਮਜ਼ਦ ਕੀਤੇ ਉਹਨਾਂ ਨੂੰ ਲਿਆ ਕੇ ਉਹਨਾਂ ਤੋਂ ਪੁੱਛਗਿੱਛ ਹੋਣੀ ਚਾਹੀਦੀ ਹੈ, ਫਿਰ ਇਹ ਡਬਲ ਗੇਮ ਕਿਵੇਂ?
ਜਿੰਨਾ ਕੰਮ ਕੀਤਾ ਉਹਦੇ ਲਈ ਤਾਂ ਸ਼ਾਬਾਸ਼ ਦੇਣੀ ਬਣਦੀ ਹੈ ਨਾ। ਕਿਉਂ ਬਲਾਈਂਡ ਕੇਸ ਸੀਗਾ, ਰਾਤ ਦੇ ਹਨੇਰੇ 'ਚ ਹੋਇਆ ਹੋਇਆ ਕਤਲ ਸੀਗਾ ਇਹ, ਭੱਜ ਗਏ ਸੀਗੇ, ਸੀਸੀਟੀਵੀ ਫੁਟੇਜ ਖੰਗਾਲੀਆਂ ਆ, ਬਹੁਤ ਮਿਹਨਤ ਕੀਤੀ ਆ ਪੁਲਿਸ ਨੇ, ਜਿੰਨਾ ਕੀਤਾ ਉਹ ਲਈ ਸ਼ਾਬਾਸ਼ ਏ। ਪਰ ਸਾਡਾ ਮਤਲਬ ਆ ਵੀ ਜਿਹਦੇ ਪਿੱਛੇ ਵੱਡੀਆਂ ਏਜੰਸੀਆਂ ਹੈਗੀਆਂ, ਜਿਹੜੇ ਜੇਲ੍ਹਾਂ 'ਚ ਬੈਠੇ ਆ ਜਾਂ ਜਿਹੜੇ ਕੈਨੇਡਾ ਵਰਗੀਆਂ ਦੇਸ਼ਾਂ 'ਚ ਜਾ ਕੇ ਸ਼ਰਨ ਲਈ ਬੈਠੇ ਆ, ਉਹਨਾਂ ਨੂੰ ਹੁਣ ਲਿਆਉਣਾ ਵੀ ਪੁਲਿਸ ਦੀ ਇੱਕ ਇੱਜ਼ਤ ਦਾ ਸਵਾਲ ਹੈ।
ਜਿੱਥੇ ਤਿੰਨ ਬੰਦੇ ਫੜੇ, ਫਰੀਦਕੋਟ ਪੁਲਿਸ ਨੇ ਪ੍ਰੈਸ ਕਾਨਫਰੰਸ ਕੀਤੀ, ਮੀਡੀਆ ਦੇ ਇੱਕ ਸਾਥੀ ਨੇ ਸਵਾਲ ਕੀਤਾ ਸੀਗਾ ਪੁਲਿਸ ਅਧਿਕਾਰੀ ਨੂੰ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਅੰਮ੍ਰਿਤਪਾਲ ਹੈ, ਤੁਸੀਂ ਉਹਨਾਂ ਨਾਲ ਪੁੱਛਗਿੱਛ ਕਰੋਗੇ?
ਜੀ
ਉਹਨਾਂ ਨੇ ਇਹ ਗੱਲ ਕਹਿ ਕੇ ਗੱਲ ਨੂੰ ਕਹਿ ਤਾ ਵੀ ਇਹ ਇਨਵੈਸਟੀਗੇਸ਼ਨ ਮੈਟਰ ਹੈ, ਮੈਂ ਡਿਸਕਲੋਜ਼ ਨਹੀਂ ਕਰ ਸਕਦਾ।
ਹਾਂ, ਦੇਖੋ, ਜਿਹੜਾ ਤੁਹਾਡੇ ਮਨ ਅੰਦਰ ਚੱਲ ਰਿਹਾ ਉਹ ਸਾਡੇ ਵੀ ਚੱਲ ਰਿਹਾ ਨਾ, ਵੀ ਕਿਤੇ ਇਹ ਨਾ ਹੋਵੇ ਵੀ ਪੁਲਿਸ ਨੂੰ ਵੱਡਾ ਕਰਕੇ ਬਾਹਰ ਕੱਢਣਾ ਚਾਹੁੰਦੀ ਹੋਵੇ, ਵੀ ਪਹਿਲਾਂ ਨਾਂ ਲਾ ਦਿਓ ਫੇਰ ਬਾਅਦ ਵਿੱਚ ਕਹਿ ਦਿਓ ਜੀ ਇਹਦਾ ਰੋਲ ਨਹੀਂ ਹੈ।
ਕੀ ਤੁਹਾਨੂੰ ਇਸ ਗੱਲ 'ਚ ਕੀ ਲੱਗਦਾ?
ਅਸੀਂ ਤਾਂ ਪਹਿਲੇ ਦਿਨ ਤੋਂ ਸ਼ੱਕ ਜ਼ਾਹਰ ਕਰਦੇ ਸੀ। ਜਦੋਂ ਪ੍ਰੈਸ ਕਾਨਫਰੰਸ ਹੋ ਜਾਂਦੀ ਹੈ ਪੁਲਿਸ ਦੀ, ਉਦੋਂ ਯਕੀਨ ਵਿੱਚ ਬਦਲ ਜਾਂਦੀ ਹੈ ਗੱਲ, ਤੇ ਫੇਰ ਸਾਡੇ ਕੋਲ ਪ੍ਰੂਫ ਜਿਹੜੇ ਪੁਲਿਸ ਨੂੰ ਦਿੱਤੇ ਹੋਏ ਉਹ ਝੂਠੇ ਥੋੜ੍ਹਾ ਹੋ ਸਕਦੇ ਆ।
ਕਿਸ ਤਰ੍ਹਾਂ ਦੀ ਰਣਨੀਤੀ ਹੋਊਗੀ ਜੇ ਮੰਨ ਲਓ 1 ਦਸੰਬਰ ਤੱਕ ਜੇ ਕੋਈ ਇਹਦੇ 'ਚ ਨਾ ਠੋਸ ਗੱਲ ਨਿਕਲਦੀ ਸਾਹਮਣੇ?
ਦੇਖੋ ਜੀ, ਅਸੀਂ ਪੀਸਫੁਲ ਲੋਕ ਹੈਗੇ ਆ, ਅਸੀਂ ਕਿਸੇ ਤਰ੍ਹਾਂ ਹਾਰਮਨੀ ਪੰਜਾਬ ਦੀ ਜਿਹੜੀ ਸ਼ਾਂਤੀ ਉਹਨੂੰ ਖਰਾਬ ਕਰਨਾ ਨਹੀਂ ਚਾਹੁੰਦੇ। ਪੰਜਾਬ ਨੇ ਬਹੁਤ ਕੁਝ ਝੱਲਿਆ ਹੋਇਆ, ਅਸੀਂ ਜਾਬਤੇ ਵਿੱਚ ਰਹਿ ਕੇ ਹਰ ਤਰ੍ਹਾਂ ਦਾ ਉਹ ਐਕਸ਼ਨ ਕਰਾਂਗੇ ਜਿਹਦੇ ਨਾਲ ਪੁਲਿਸ ਨੂੰ ਮਜਬੂਰ ਹੋਣਾ ਪਵੇ।
ਪ੍ਰੋਟੈਸਟ ਦੀ ਰੂਪਰੇਖਾ ਕੀ ਹੋਊਗੀ? ਕਿਸ ਤਰ੍ਹਾਂ?
ਉਹ ਮੌਕੇ ਤੇ ਲੀਕੀ ਜਾਊਗੀ ਜੀ। ਅੱਜ ਦੀ ਡੇਟ ਵਿੱਚ ਹੁਣ ਆਪਾਂ ਇਮੀਡੀਏਟਲੀ ਇਹ ਵੀ ਤਾਂ ਇੱਕ ਰੂਪਰੇਖਾ ਹੀ ਆ ਨਾ ਕਿ ਗੁਰਬਾਣੀ ਨੂੰ ਪੜ੍ਹਨਾ, ਉਸ ਅੱਗੇ ਅਰਦਾਸ ਕਰਨੀ। ਅੱਜ ਵੀ ਭਾਈ ਸਾਹਿਬ ਭਾਈ ਅਜਨਾਲਾ ਸਾਹਿਬ ਉਹਨਾਂ ਨੇ ਸਹਿਜ ਪਾਠ ਦੇ ਭੋਗ ਪਾਏ ਆ। ਅਸੀਂ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਾਂਗੇ, ਉੱਥੋਂ ਹੌਸਲਾ ਤੇ ਹਿੰਮਤ ਮੰਗਾਂਗੇ ਤੇ ਅਗਲੇ ਬੰਨੇ ਲੜਾਈ ਲੜਾਂਗੇ।